ਅਰੁਣਾਚਲ ਪ੍ਰਦੇਸ਼ ਅਤੇ ਕਰਨਾਟਕਾ ਤੋਂ ਬਾਅਦ ਹੁਣ ਅਸਾਮ ਦੇ ਵਿੱਚ ਵੀ ਪੰਜਾਬ ਦੇ ਚੌਲ ਨਕਾਰ ਦਿੱਤੇ ਗਏ ਨੇ। ਮੋਟੇ ਰੂਪ 'ਚ ਇਹ ਤੀਜਾ ਮਾਮਲਾ ਜਦੋਂ ਪੰਜਾਬ ਦੇ ਚੌਲ ਨਕਾਰੇ ਗਏ ਨੇ। ਵਜ੍ਹਾ ਕੀ ਹੈ, ਇਸ ਬਾਰੇ ਗੱਲ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਅਰੁਣਾਚਲ ਪ੍ਰਦੇਸ਼ ਅਤੇ ਕਰਨਾਟਕਾ ਸਰਕਾਰਾਂ ਵੱਲੋਂ ਪੰਜਾਬ ਤੋਂ ਚੌਲਾਂ ਨੂੰ ਰੱਦ ਕਰਨ ਤੋਂ ਬਾਅਦ ਹੁਣ ਅਸਾਮ ਅਤੇ ਨਾਗਾਲੈਂਡ ਨੂੰ ਭੇਜੇ ਗਏ ਚੌਲਾਂ ਨੂੰ ਵੀ ਨਿਰਧਾਰਤ ਮਾਪਦੰਡਾਂ ਤੇ ਪੂਰਾ ਨਾ ਉਤਰਨ ਕਾਰਨ ਰੱਦ ਕਰ ਦਿੱਤਾ ਗਿਆ ਹੈ। ਇਹ ਚੌਲ ਚਾਰ ਨਵੰਬਰ ਨੂੰ ਸੰਗਰੂਰ ਤੋਂ ਅਸਾਮ ਦੇ ਦਿਮਾਪੁਰ ਅਤੇ ਨਾਗਾਲੈਂਡ ਭੇਜੇ ਗਏ ਸਨ। ਤੇਈ ਹਜ਼ਾਰ ਸਤਾਨਵੇਂ ਕੁਇੰਟਲ ਚੌਲ ਦੀਆਂ ਅਠਾਈ ਅਠਾਰਾਂ ਗੱਡੀਆਂ ਭੇਜੀਆਂ ਗਈਆਂ ਸਨ, ਜਿਨ੍ਹਾਂ ਵਿੱਚ ਸੁਸਰੀ ਪਾਈ ਗਈ ਹੈ ਅਤੇ ਫੋਰਟੀਫਾਈਡ ਚੌਲ ਵੀ ਨਿਰਧਾਰਤ ਮਾਪਦੰਡਾਂ ਤੋਂ ਘੱਟ ਸਨ। ਇਸ ਤੋਂ ਇਲਾਵਾ ਅਜਿਹਾ ਕਿਉਂ ਹੋ ਰਿਹਾ, ਇਸ ਬਾਰੇ ਵੀ ਹਾਲੇ ਤੱਕ ਪੰਜਾਬ ਸਰਕਾਰ ਕੋਈ ਸੋਚ ਵਿਚਾਰ ਨਹੀਂ ਕਰ ਰਹੀ ਕਿ ਇਹਦੇ ਪਿੱਛੇ ਉਹ ਲੋਕ ਜ਼ਿੰਮੇਵਾਰ ਨੇ ਜਿਨ੍ਹਾਂ ਨੂੰ ਸਰਕਾਰ ਨੇ ਨੋਟੀਫਾਈਡ ਕੀਤਾ ਹੋਇਆ। ਫੋਰਟੀਫਾਈਡ ਚੌਲ ਬਣਾਉਣ ਵਾਲੀਆਂ ਪੰਜਾਬ 'ਚ ਦੋ ਢਾਈ ਸੌ ਮਿੱਲਾਂ ਨੇ, ਜਿੱਥੇ ਐਫ ਸੀ ਆਈ ਦੇ ਅਧਿਕਾਰੀ ਕਹਿ ਰਹੇ ਨੇ ਕਿ ਮਿਲਰ ਵੱਲੋਂ ਤੈਅ ਮਾਪਦੰਡਾਂ ਅਨੁਸਾਰ ਚੌਲ ਤਿਆਰ ਨਹੀਂ ਕੀਤੇ ਜਾ ਰਹੇ, ਉੱਥੇ ਖੁਰਾਕ ਤੇ ਸਪਲਾਈ ਵਿਭਾਗ ਦੇ ਅਧਿਕਾਰੀ ਇਸ ਵਿੱਚ ਮਿਲ ਮਾਲਕਾਂ ਦਾ ਕੋਈ ਕਸੂਰ ਨਹੀਂ ਦੱਸ ਰਹੇ। ਦੈਨਿਕ ਜਾਗਰਣ ਦੇ ਸੀਨੀਅਰ ਪੱਤਰਕਾਰ ਇੰਦਰਪ੍ਰੀਤ ਸਿੰਘ ਹੋਣਾਂ ਦੀ ਖਬਰ ਆ। ਉਹਨਾਂ ਨੇ ਖਬਰ ਦੇ ਵਿੱਚ ਜ਼ਿਕਰ ਕੀਤਾ ਕਿ ਨਾਮ ਨਾ ਛਾਪਣ ਦੀ ਸੂਰਤ ਤੇ ਵਿਭਾਗ ਦੇ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਅਸਾਮ ਅਤੇ ਨਾਗਾਲੈਂਡ ਨੂੰ ਭੇਜੇ ਗਏ ਇਸ ਚੌਲ ਨੂੰ ਦੋ ਸਾਲ ਪਹਿਲਾਂ ਮਿਲ ਕੇ ਕੇਂਦਰੀ ਏਜੰਸੀ ਐਫ ਸੀ ਆਈ ਨੂੰ ਸੌਂਪ ਦਿੱਤਾ ਗਿਆ ਸੀ। ਜਦੋਂ ਵੀ ਐਫ ਸੀ ਆਈ ਨੂੰ ਮਿਲਿੰਗ ਤੋਂ ਬਾਅਦ ਸੌਂਪਿਆ ਜਾਂਦਾ ਤਾਂ ਇਹ ਸਾਰੇ ਮਾਪਦੰਡਾਂ ਦੀ ਜਾਂਚ ਕਰਨ ਤੋਂ ਬਾਅਦ ਹੀ ਚਾਵਲ ਸਵੀਕਾਰ ਹੁੰਦਾ ਹੈ, ਇੱਕ ਸਰਟੀਫਿਕੇਟ ਜਾਰੀ ਕਰਦਾ। ਦੂਜਾ, ਚੌਲਾਂ ਦੇ ਖਰਾਬ ਹੋਣ ਦਾ ਕਾਰਨ ਇਹ ਕਿ ਲੰਬੇ ਸਮੇਂ ਤੱਕ ਇੱਕ ਥਾਂ ਤੇ ਪਿਆ ਰਹਿੰਦਾ। ਜੇਕਰ ਤੈਅ ਸਮੇਂ ਅੰਦਰ ਚੌਲਾਂ ਨੂੰ ਪੰਜਾਬ ਤੋਂ ਨਾ ਲਿਜਾਇਆ ਗਿਆ ਤਾਂ ਇਹ ਖਰਾਬ ਹੋ ਜਾਵੇਗਾ, ਜੋ ਹੁਣ ਹੋ ਰਿਹਾ। ਇਸ ਸਮੇਂ ਪੂਰੇ ਦੇਸ਼ ਦੇ ਵਿੱਚ ਅੱਠ ਲੱਖ ਟਨ ਅਨਾਜ ਪਿਆ, ਜੋ ਸਾਡੀ ਮੰਗ ਤੋਂ ਕਿਤੇ ਵੱਧ ਹੈ। ਅਜਿਹੀ ਸਥਿਤੀ ਵਿੱਚ ਇਸ ਦੀ ਬਰਾਮਦ ਜਾਂ ਇਸ ਦੀ ਪੈਦਾਵਾਰ ਘਟਾਉਣ ਸੰਬੰਧੀ ਨੀਤੀ ਬਦਲਣ ਦੀ ਵੀ ਲੋੜ ਮਹਿਸੂਸ ਕੀਤੀ ਜਾ ਰਹੀ ਹੈ, ਨਹੀਂ ਤਾਂ ਚੌਲ ਇਸੇ ਤਰ੍ਹਾਂ ਹੀ ਖਰਾਬ ਹੁੰਦੇ ਰਹਿਣਗੇ। ਹੁਣ ਤੀਜਾ ਮਾਮਲਾ, ਜਿਸ ਵਿੱਚ ਸੰਗਰੂਰ ਜ਼ਿਲ੍ਹੇ ਤੋਂ ਗਿਆਰਾਂ ਹਜ਼ਾਰ ਦੋ ਸੌ ਇਕਤਾਲੀ ਕੁਇੰਟਲ ਚੌਲਾਂ ਦੀਆਂ ਤੇਈ ਹਜ਼ਾਰ ਸਤਾਨਵੇਂ ਬੋਰੀਆਂ ਭੇਜੀਆਂ ਗਈਆਂ ਸਨ। ਨਿਰਧਾਰਤ ਮਾਪਦੰਡਾਂ ਦੇ ਤਹਿਤ ਤਿੰਨ ਫੀਸਦੀ ਖਰਾਬ ਚੌਲ ਮਨਜ਼ੂਰ ਹਨ, ਪਰ ਭੇਜੇ ਗਏ ਚੌਲ ਤਿੰਨ ਦਸ਼ਮਲਵ ਨੌਂ ਫੀਸਦੀ ਤੱਕ ਖਰਾਬ ਹਨ। ਇਸੇ ਤਰ੍ਹਾਂ ਸੁਸਰੀ ਵੀ ਕਾਫੀ ਚੌਲਾਂ ਵਿੱਚ ਪਾਈ ਗਈ ਹੈ। ਜ਼ਿਕਰਯੋਗ ਹੈ ਕਿ ਦੇਸ਼ ਵਿੱਚ ਚੌਲਾਂ ਦੀ ਮੰਗ ਨਾ ਹੋ ਪੂਰਾ ਕਾਰਨ ਇਸ ਸਾਲ ਵੀ ਗੋਦਾਮ ਖਾਲੀ ਨਹੀਂ ਹੋ ਸਕੇ, ਜਿਸ ਕਾਰਨ ਮਿਲ ਮਾਲਕਾਂ ਨੇ ਆਪਣੇ ਸੈਲਰਾਂ ਵਿੱਚ ਨਵਾਂ ਝੋਨਾ ਪਾਉਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਕਾਰਨ ਇਸ ਸਾਲ ਮਿਲਿੰਗ ਲਈ ਭੇਜਿਆ ਗਿਆ ਝੋਨਾ ਲੈਣ ਵਿੱਚ ਕਾਫੀ ਦਿੱਕਤ ਆਈ ਹੈ ਅਤੇ ਕਿਸਾਨਾਂ ਨੂੰ ਮੰਡੀਆਂ ਵਿੱਚ ਝੋਨਾ ਵੇਚਣ ਲਈ ਕਈ ਕਈ ਦਿਨ ਉਡੀਕ ਕਰਨੀ ਪਈ ਹੈ। ਪੰਦਰਾਂ ਨਵੰਬਰ ਹੋਣ ਦੇ ਬਾਵਜੂਦ ਅਜੇ ਤੱਕ ਕਰੀਬ ਪੱਚੀ ਫੀਸਦੀ ਫਸਲ ਮੰਡੀਆਂ ਵਿੱਚ ਪੁੱਜਣੀ ਬਾਕੀ ਹੈ।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਅਰੁਣਾਚਲ ਪ੍ਰਦੇਸ਼ ਅਤੇ ਕਰਨਾਟਕਾ ਨੂੰ ਵੀ ਜਨਤਕ ਵੰਡ ਲਈ ਭੇਜੇ ਜਾਣ ਤੋਂ ਬਾਅਦ ਸੂਬੇ ਵਿੱਚ ਪੈਦਾ ਹੋਣ ਵਾਲੇ ਚੌਲਾਂ ਨੂੰ ਰੱਦ ਕਰਨ ਦਾ ਇਹ ਤੀਜਾ ਮਾਮਲਾ ਹੈ। ਤਿੰਨ ਹਫ਼ਤੇ ਪਹਿਲਾਂ ਅਰੁਣਾਚਲ ਪ੍ਰਦੇਸ਼ ਨੂੰ ਭੇਜੇ ਗਏ ਚੌਲਾਂ ਦੇ ਨਮੂਨੇ ਘਟੀਆ ਗੁਣਵੱਤਾ ਵਾਲੇ ਅਤੇ ਮਨੁੱਖੀ ਖਪਤ ਲਈ ਅਯੋਗ ਪਾਏ ਗਏ ਸਨ। ਖੁਰਾਕ ਅਤੇ ਜਨਤਕ ਵੰਡ ਮੰਤਰਾਲੇ ਦੁਆਰਾ ਭੇਜੀ ਗਈਆਂ ਟੀਮਾਂ ਨੇ ਹੁਬਲੀ, ਜੋ ਕਰਨਾਟਕਾ ਦਾ ਸ਼ਹਿਰ ਹੈ, ਅਤੇ ਵਿੱਚ ਸਟੋਰੇਜ ਡਿਪੂ ਅਤੇ ਰਾਸ਼ਨ ਡਿਪੂ ਤੋਂ ਮਜ਼ਬੂਤ ਚੌਲਾਂ ਚੌਲਾਂ ਦੇ ਸਹੀ ਮਾਪਦੰਡ ਵਾਲੇ ਚੌਲਾਂ ਦੇ ਛੱਬੀ ਨਮੂਨੇ ਇਕੱਠੇ ਕੀਤੇ ਸਨ। ਸੱਤ ਹਜ਼ਾਰ ਤਿੰਨ ਸੌ ਚਾਰ ਬੋਰੀਆਂ ਪਟਿਆਲਾ ਜ਼ਿਲ੍ਹੇ ਦੇ ਨਾਭਾ ਤੋਂ ਹੁਬਲੀ ਭੇਜੀਆਂ ਗਈਆਂ ਸਨ, ਜਦੋਂ ਕਿ ਉਨੱਤੀ ਸੌ ਪਚਾਨਵੇਂ ਬੋਰੀਆਂ ਜਲੰਧਰ ਜ਼ਿਲ੍ਹੇ ਦੇ ਭੋਗਪੁਰ ਤੋਂ ਭੇਜੀਆਂ ਗਈਆਂ ਸੀ। ਪਰ ਹੁਣ ਸਭ ਤੋਂ ਵੱਡੀ ਸਵਾਲ ਹੈ ਕਿ ਕਰਨਾਟਕਾ, ਅਰੁਣਾਚਲ ਪ੍ਰਦੇਸ਼ ਦੀਆਂ ਸਰਕਾਰਾਂ ਨੇ ਪੰਜਾਬ ਤੋਂ ਭੇਜੇ ਗਏ ਚੌਲ ਨੇ ਉਹ ਰੱਦ ਕਰ ਦਿੱਤੇ ਨੇ, ਨਮੂਨੇ ਫੇਲ ਪਾਏ ਗਏ ਨੇ, ਕਿਉਂਕਿ ਇੱਕ ਸੁਸਰੀ ਬਹੁਤ ਹੈ ਚੌਲਾਂ ਦੇ ਵਿੱਚ, ਦੂਜਾ ਜਿਹੜੀ ਸੰਤੁਲਨ ਜਿਹੜਾ ਚਾਹੀਦਾ, ਨਿਊਟ੍ਰੀਸ਼ਨ ਚਾਹੀਦੀ ਹੈ ਚੌਲਾਂ ਦੇ ਵਿੱਚ ਪੌਸ਼ਟਿਕ ਆਹਾਰ ਦੇ ਤੌਰ ਤੇ, ਉਹ ਵੀ ਘਟੀਆ ਮਾਪਦੰਡ ਦੇ ਪਾਏ ਗਏ ਨੇ। ਤੇ ਕਰਨਾਟਕਾ ਤੇ ਅਰੁਣਾਚਲ ਪ੍ਰਦੇਸ਼ ਤੋਂ ਬਾਅਦ ਹੁਣ ਅਸਮ ਨੇ ਵੀ ਜਿਹੜੇ ਚੌਲ ਨੇ ਉਹ ਪੰਜਾਬ ਦੇ ਨਕਾਰ ਦਿੱਤੇ ਨੇ। ਇਸ ਵਾਰ ਅਸਮ ਤੇ ਨਾਗਾਲੈਂਡ ਦੇ ਵਿੱਚ ਗਏ ਸੀ, ਲੇਕਿਨ ਫਿਲਹਾਲ ਜਿਹੜੀਆਂ ਰਿਪੋਰਟਾਂ ਛਪੀਆਂ ਨੇ ਕਿ ਅਸਮ ਦੀ ਸਰਕਾਰ ਨੇ ਵੀ ਪੰਜਾਬ ਤੋਂ ਭੇਜੇ ਗਏ ਚੌਲਾਂ ਦੇ ਨਮੂਨੇ ਫੇਲ ਕਰ ਦਿੱਤੇ ਨੇ, ਇੱਕ ਸੁਸਰੀ ਪਾਈ ਗਈ ਹੈ, ਔਰ ਦੂਜਾ ਜਿਹੜੇ ਫੋਰਟੀਫਾਈਡ ਚੌਲ ਵੀ ਨਿਰਧਾਰਤ ਮਾਪਦੰਡਾਂ ਤੋਂ ਘੱਟ ਹੈ, ਕਿਉਂਕਿ ਫੋਰਟੀਫਾਈਡ ਜਿਹੜੇ ਚੌਲ ਨੇ ਉਹ ਕੁਇੰਟਲ ਪਿੱਛੇ ਇੱਕ ਕਿਲੋ ਪਾਏ ਜਾਂਦੇ ਨੇ, ਜੇ ਪੰਜਾਹ ਕਿਲੋ ਦਾ ਤੋੜਾ ਵਾ ਤਾਂ ਉਹਦੇ 'ਚ ਅੱਧਾ ਕਿਲੋ ਪਾਏ ਜਾਂਦੇ ਨੇ, ਉਹ ਵੀ ਘਟੀਆ ਕੁਆਲਿਟੀ ਵਾਲੇ ਨੇ। ਅਸਲ ਵਿੱਚ ਪੰਜਾਬ ਦੇ ਵਿੱਚ ਦੋ ਢਾਈ ਸੌ ਫਰਮਾਂ ਨੇ ਜਿਹੜੇ ਫੋਰਟੀਫਾਈਡ ਚੌਲਾਂ ਨੂੰ ਲੈ ਕੇ ਸਰਕਾਰ ਵੱਲੋਂ ਸਪੈਸ਼ਲ ਤੌਰ 'ਤੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਹੋਈ ਹੈ, ਜਿਸ ਕਰਕੇ ਉਹ ਜਿਹੜੀ ਘਟੀਆ ਕੁਆਲਿਟੀ ਪਾਈ ਜਾ ਰਹੀ ਹੈ, ਜਿਹਦੇ 'ਚ ਨਾ ਤੇ ਕਿਸਾਨਾਂ ਦਾ ਕਸੂਰ ਦੱਸਿਆ ਜਾ ਰਿਹਾ ਤੇ ਨਾ ਸੈਲਰ ਵਾਲਿਆਂ ਦਾ, ਜ਼ਿਆਦਾ ਕਸੂਰ ਉਹਨਾਂ ਦਾ ਜਿਹੜੇ ਫੋਰਟੀਫਾਈਡ ਚੌਲਾਂ ਨੂੰ ਲੈ ਕੇ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਆ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਇਹਨਾਂ ਲੋਕਾਂ ਤੇ ਸਰਕਾਰ ਕਿਉਂ ਨਹੀਂ ਕਾਰਵਾਈ ਕਰਦੀ, ਕਿਉਂਕਿ ਪੰਜਾਬ ਦੇ ਚੌਲ ਲਗਾਤਾਰ ਦੇਸ਼ ਭਰ ਦੇ ਵਿੱਚ ਇਸ ਕਰਕੇ ਰੱਦ ਕੀਤੇ ਜਾ ਰਹੇ ਨੇ ਕਿ ਇਹ ਖਾਣ ਦੇ ਯੋਗ ਨਹੀਂ ਆ। ਦੇਖਦੇ ਹਾਂ ਕਿ ਪੰਜਾਬ ਸਰਕਾਰ ਸਮੇਂ ਸਿਰ ਜਾਗਦੀ ਹੈ ਜਾਂ ਫਿਰ ਨਹੀਂ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।